ਚੰਦਨ ਦਾ ਬੂਟਾ ਜੰਗਲ ਵਿੱਚ ਹੁੰਦਾ ਹੈ, ਪਰ ਹਰ ਜੰਗਲ ਦੇ ਵਿੱਚ ਚੰਦਨ ਦਾ ਬੂਟਾ ਨਹੀਂ। ਹਰ ਪਹਾੜ ਵਿੱਚ ਮਾਣਕ ਨਹੀਂ, ਹਰ ਜੰਗਲ ਵਿੱਚ ਚੰਦਨ ਦਾ ਬੂਟਾ ਨਹੀਂ, ਤੇ ਹਾਥੀਆਂ ਦੇ ਸਿਰ ਵਿੱਚ ਸਾਰਿਆਂ ਦੇ ਨਹੀਂ। ਕਈਆਂ ਹਾਥੀਆਂ ਦੇ ਸਿਰ ਵਿੱਚੋਂ ਮੋਤੀ ਨਿਕਲਦਾ ਜਦੋਂ ਉਹਦੀ ਮੌਤ ਹੁੰਦੀ ਹੈ। ਵੇਦਾਂਤ ਸ਼ਾਸਤਰ ਦਾ ਕਰਤਾ ਕਹਿੰਦਾ ਵੀ ਹਰ ਹਾਥੀ ਦੇ ਸਿਰ ਵਿੱਚ ਮੋਤੀ ਨਹੀਂ। ਇਸੇ ਤਰ੍ਹਾਂ ਸੰਤ ਵੀ ਥਾਂ ਥਾਂ ਤੇ ਨਹੀਂ ਮਿਲਦੇ, ਇਹ ਵੀ ਕਿਤੇ ਕਿਤੇ ਮਿਲਦੇ ਹਨ। ਤੇ ਜਿਨ੍ਹਾਂ ਨੂੰ ਮਿਲ ਗਏ ਉਹਨਾਂ ਦੀ ਕਾਇਆ ਬਦਲ ਗਈ। ਹੁਣ ਮੈਂ ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂ ਵੀ ਸੰਤ ਕਮਾਈ ਕੀ ਕਰਦਾ, ਉਹ ਕਰਦਾ ਕੀ, ਪਤਾ ਕਿਵੇਂ ਲੱਗੇ ਵੀ ਸੰਤ ਹੈ। ਭਾਈ ਸਾਹਿਬ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਇੱਕ ਪੌੜੀ ਆਉਂਦੀ ਹੈ, ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ। ਆਪਾਂ ਆਮ ਕਰਕੇ ਮਹਾਂਪੁਰਖ ਲਫ਼ਜ਼ ਬੋਲਦੇ ਹਾਂ। ਆਪਾਂ ਮਹਾਂਪੁਰਸ਼ਾਂ ਦਰਸ਼ਨ ਕੀਤੇ ਨੇ, ਸੰਤ ਬਾਬਾ ਕਰਤਾਰ ਸਿੰਘ ਹੋਰਾਂ ਨੂੰ ਮਹਾਂਪੁਰਖ ਕਹਿੰਦੇ ਆ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਨੂੰ ਮਹਾਂਪੁਰਖ ਕਹਿੰਦੇ ਆ, ਸੰਤ ਬਾਬਾ ਜਰਨੈਲ ਸਿੰਘ ਜੀ, ਸੰਤ ਬਾਬਾ ਠਾਕਰ ਸਿੰਘ ਜੀ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਮਹਾਂਪੁਰਖ ਕਹਿੰਦੇ ਆ। ਮਹਾਂਪੁਰਖਾਂ ਦਾ ਪਤਾ ਕਿਵੇਂ ਚੱਲੇ? ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ। ਗਨਕਾ ਦਾ ਭਾਵ ਹੁੰਦਾ ਵੇਸਵਾ। ਵੇਸਵਾ ਦਾ ਅਰਥ ਹੁੰਦਾ ਹੈ ਜਿਹੜੀ ਤਨ ਦੇ ਕੇ ਦੂਜਿਆਂ ਕੋਲ ਧਨ ਕਮਾਉਣ ਦਾ ਯਤਨ ਕਰੇ, ਉਹਨੂੰ ਵੇਸਵਾ ਬੋਲਦੇ ਹਨ। ਸ਼ਾਸਤਰਾਂ ਦੇ ਵਿੱਚੋਂ ਇੱਕ ਮੰਨੂ ਸਿਮਰਤੀ ਹੈ, ਉਸ ਮੰਨੂ ਸਿਮਰਤੀ ਦੇ ਮੁਤਾਬਕ ਜਿਹੜਾ ਲੈਣ ਤੇ ਦੇਣ ਤੱਕ ਕੇਵਲ ਸੀਮਤ, ਉਹਨੂੰ ਵੈਸ਼ ਕਹਿੰਦੇ ਨੇ। ਵੈਸ਼ ਵਪਾਰੀ ਤੋਂ ਭਾਵ ਵੈਸ਼। ਜਿਹੜੀ ਵੇਸਵਾ ਹੈ ਇਹ ਤਨ ਦੇ ਕੇ ਦੂਜਿਆਂ ਕੋਲ ਧਨ ਕਮਾਉਂਦੀ ਹੈ, ਇਸ ਕਰਕੇ ਇਹਦਾ ਨਾਮ ਵੇਸਵਾ। ਤੇ ਰੱਬ ਦੇ ਪਿਆਰਿਆਂ ਦੀ ਨਿਗਾਹ ਵਿੱਚ ਕੋਈ ਮਾੜਾ ਨਹੀਂ। ਅਗਰ ਜੇ ਮਾੜਾ ਸਮਝਦੇ ਨਾ, ਅਜੇ ਉਹ ਮਹਾਂਪੁਰਸ਼ ਬਣਿਆ ਹੀ ਨਹੀਂ, ਅਜੇ ਉਹ ਮਹਾਂਪੁਰਸ਼ ਨਹੀਂ ਬਣਿਆ। ਕਣੀਆਂ ਲਹਿ ਪਈਆਂ, ਭਾਦੋਂ ਸਾਉਣ ਦਾ ਮਹੀਨਾ, ਵੇਸਵਾ ਦਾ ਬੂਹਾ ਖੁੱਲ੍ਹਾ ਤੇ ਮਹਾਤਮਾ ਅੰਦਰ ਚਲੇ ਗਏ ਵਿਹੜੇ ਵਿੱਚ।
ਵੇਸਵਾ ਚੁਬਾਰੇ ਵਿੱਚ ਹੈ। ਉਹਨੇ ਆਪਣੇ ਸੁਭਾਅ ਦੇ ਮੁਤਾਬਕ ਆਵਾਜ਼ ਮਾਰੀ, ਉੱਪਰ ਆ ਜਾਓ। ਉਹਦਾ ਕੰਮ ਸੀ। ਤੇ ਮਹਾਂਪੁਰਸ਼ਾਂ ਨੇ ਆਖਿਆ, ਧੀਏ ਰਾਣੀਏ, ਵੇਸਵਾ ਨੂੰ ਧੀ ਕਹਿਣਾ ਸੰਤ ਕਹਿ ਸਕਦਾ, ਦੂਜੇ ਨਹੀਂ ਕਹਿ ਸਕਦੇ। ਇੱਕ ਲਫ਼ਜ਼ ਮੈਂ ਆ ਕਾਕਾ ਮੇਰੀ ਰੋਜ਼ katha ਭਰਦਾ, ਮੈਂ ਆਮ ਸਟੇਜਾਂ ਤੇ ਬੋਲਦਾ, ਅਸੀਂ ਇੰਨੇ ਤੰਗ ਹੋ ਗਏ ਆ। ਅੱਗੇ ਪਿੰਡ ਦੀ ਧੀ ਸਾਰਿਆਂ ਦੀ ਧੀ, ਅੱਜ ਸਾਡੇ ਭਰਾ ਦੀ ਧੀ ਵੀ ਹੋਵੇ ਤੇ ਆਪਾਂ ਕਹਿੰਦੇ ਮੈਥੋਂ ਛੋਟੇ ਦੀ ਧੀ ਹੈ। ਸਾਡੀ ਸੋਚ ਇੰਨੀ ਘਟੀਆ ਹੋ ਗਈ। ਪਿੰਡ ਦਾ ਨੰਬਰਦਾਰ ਖੇਤਾਂ 'ਚ ਗਿਆ ਨਾ ਘੋੜੀ ਤੇ ਚੜ੍ਹ ਕੇ, ਤੇ ਗਰੀਬਾਂ ਦਾ ਜਵਾਈ ਤੁਰਿਆ ਆਉਂਦਾ, ਨੰਬਰਦਾਰ ਨੇ ਵੇਖ ਲਿਆ। ਉਹ ਆਵਾਜ਼ ਮਾਰ ਕੇ ਕਹਿੰਦਾ ਸੀ, ਪ੍ਰਾਹੁਣਿਆ ਤੂੰ ਸਾਡਾ ਜਵਾਈ ਤੇ ਤੂੰ ਘੋੜੀ ਤੇ ਚੜ੍ਹ ਕੇ ਪਿੰਡ ਚੱਲ ਤੇ ਮੈਂ ਤੁਰ ਕੇ ਆ ਜਾਵਾਂਗਾ। ਪਿੰਡ ਦਾ ਜਵਾਈ ਸਾਰਿਆਂ ਦਾ ਜਵਾਈ। ਅੱਜ ਸਾਡਾ ਅੰਦਰ ਇੰਨਾ ਮੈਲਾ ਹੋ ਗਿਆ, ਤੰਗ ਹੋ ਗਿਆ, ਅਸੀਂ ਭਰਾ ਦੇ ਜਵਾਈ ਨੂੰ ਵੀ ਆਪਣਾ ਜਵਾਈ ਕਹਿਣ ਨੂੰ ਤਿਆਰ ਨਹੀਂ। ਮਹਾਂਪੁਰਸ਼ ਦੀ ਨਿਗਾਹ ਦੇ ਵਿੱਚ ਨਾ ਕੋ ਬੈਰੀ ਨਾ ਇਹ ਬਗਾਨਾ, ਸਗਲ ਸੰਗ ਹਮਕੋ ਮਨਾਈ। ਸਾਡੇ ਵਾਸਤੇ ਓਪਰਾ ਕੋ ਹੈ ਹੀ ਨਹੀਂ। ਵੇਸਵਾ ਨੇ ਆਵਾਜ਼ ਮਾਰੀ ਤੇ ਸੰਤ ਕਹਿਣ ਲੱਗੇ, ਧੀਏ ਰਾਣੀ ਅਸੀਂ ਹੁਣੇ ਚਲੇ ਜਾਣਾ। ਮੈਂ ਗੁਰਬਾਣੀ ਦੀ ਨਾਲ ਪੰਕਤੀ ਪੜ੍ਹੀ ਹੈ, ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸੰਤ ਨੂੰ ਵੇਖਣ ਦੇ ਨਾਲ ਬੰਦੇ ਦੇ ਦੁੱਖ ਕੱਟੇ ਜਾਂਦੇ। ਨਿਹਾਲ ਸ਼ਬਦ ਫਾਰਸੀ ਜ਼ਬਾਨ ਦਾ ਹੈ। ਹਾਲ ਕਹਿੰਦੇ ਨੇ ਦੁੱਖ ਨੂੰ, ਨਿਹਾਲ ਦਾ ਭਾਵ ਹੁੰਦਾ ਜਿਹਦੇ ਵੇਖਣ ਨਾਲ ਦੁੱਖ ਕੱਟੇ ਜਾਣ ਨੂੰ ਸਾਧ ਕਹਿੰਦੇ ਨੇ। ਆਪਣਾ ਮੈਂ ਤੁਹਾਡੇ ਪਿੰਡ ਦਾ, ਤੁਸੀਂ ਮੇਰੇ ਹੋ। ਆਪਾਂ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਨੂੰ ਦਰਸ਼ਨ ਕੀਤੇ ਨੇ। ਆਪਣੇ ਪਿੰਡ ਤੇਰਾਂ ਵੇਰ ਆਏ। ਮੈਨੂੰ ਕਿਸੇ ਦਾ ਨਹੀਂ ਪਤਾ, ਪਰ ਮੇਰਾ ਜਾਤੀ ਤਜਰਬਾ ਹੈ, ਜਦੋਂ ਉਹਨਾਂ ਨੇ katha ਕਰਨੀ ਸ਼ਾਮ ਦੇ ਟਾਈਮ ਤੇ, ਖਾਸ ਕਰਕੇ ਜਦੋਂ ਉਹ katha ਕਰਨ ਜਾਂਦੇ ਸਨ, ਕੋਲ ਦੀ ਲੰਘਦੇ ਸਨ ਤੇ ਠੰਡੀ ਹਵਾ ਆਉਂਦੀ ਸੀ, ਉਹਨਾਂ ਨੂੰ ਛੋਹ ਕੇ ਹਵਾ ਠੰਡੀ ਹੋ ਜਾਂਦੀ ਸੀ। ਇਹ ਮੈਂ ਕਿਸੇ ਦੇ ਆਖਣ ਤੇ ਨਹੀਂ ਕਹਿ ਰਿਹਾ, ਮੇਰਾ ਆਪਣਾ ਜਾਤੀ ਵਿਸ਼ਵਾਸ ਹੈ ਤੇ ਵੇਖਿਆ ਮੈਂ ਕਿ ਸੰਤ ਦੇ ਛੋਹਣ ਦੇ ਨਾਲ ਹਵਾ ਵੀ ਠੰਡੀ ਹੋ ਜਾਂਦੀ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਵੇਸਵਾ ਨੂੰ ਸੰਤ ਕਹਿਣ ਲੱਗੇ, ਧੀਏ ਰਾਣੀਏ ਅਸੀਂ ਹੁਣੇ ਚਲੇ ਜਾਣਾ। ਬੀਬੀ ਨੇ ਦਰਸ਼ਨ ਕੀਤੇ, ਥੱਲੇ ਉਤਰੀ ਤੇ ਕਹਿਣ ਲੱਗੀ, ਬਾਬਾ ਜੀ ਮੈਨੂੰ ਤਾਂ ਕਦੇ ਕਿਸੇ ਨੇ ਧੀ ਆਖਿਆ ਹੀ ਨਹੀਂ, ਮੈਨੂੰ ਕਿਸੇ ਨੇ ਧੀ ਨਹੀਂ ਆਖਿਆ, ਮੈਨੂੰ ਧੀ ਆਖਿਆ ਜੇ ਨਾ ਤੇ ਹਮੇਸ਼ਾ ਮਾਪੇ ਧੀਆਂ ਨੂੰ ਕੁਝ ਨਾ ਕੁਝ ਦੇ ਕੇ ਜਾਂਦੇ, ਮੈਨੂੰ ਕੁਝ ਦੇ ਕੇ ਜਾਓ। ਮਾਪੇ ਹਮੇਸ਼ਾ ਧੀਆਂ ਨੂੰ ਕੁਝ ਦੇ ਕੇ ਜਾਂਦੇ ਤੇ ਮੈਨੂੰ ਦੇ ਕੇ ਜਾਓ। ਜਿਹੜੀ ਮੈਂ ਬੇਨਤੀ ਕਰ ਰਿਹਾ, ਭਾਈ ਗੁਰਦਾਸ ਨੇ ਬਾਰਾਂ 'ਚ ਲਿਖੀ, ਬਾਰਾਂ ਵਿੱਚ, ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ, ਦੁਰਮਤ ਦੇਖ ਦਿਆਲ ਹੋਏ ਹੱਥੋਂ ਉਸ ਨੂੰ ਦਿੱਤੋ ਸਤੋਤਾ। ਇਹ ਨਹੀਂ ਆਖਿਆ ਬੀਬੀ ਪਰਾਂ ਹੋ ਜਾ, ਇਹ ਨਹੀਂ ਆਖਿਆ ਵੀ ਤੇਰਾ ਜੀਵਨ ਢਿੱਲਾ ਹੈ। ਰੱਬ ਦੇ ਪਿਆਰਿਆਂ ਦੇ ਅੰਦਰ ਦਇਆ ਆਈ, ਦੁਰਮਤ ਦੇਖ ਦਿਆਲ ਹੋਏ ਹੱਥੋਂ ਉਸ ਨੂੰ ਦਿੱਤੋ ਸਤੋਤਾ। ਕਹਿਣ ਲੱਗੇ ਧੀਏ ਰਾਣੀਏ, ਤੂੰ ਆਖਿਆ ਵੀ ਮਾਪੇ ਕੋਈ ਦਿੰਦੇ ਹੁੰਦੇ, ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਮੇਰੇ ਕੋਲ ਤੋਤਾ ਹੈ, ਤੇ ਇਉਂ ਕਰੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਤੂੰ ਅੱਗੇ ਅੱਗੇ ਰਾਮ ਰਾਮ ਬੋਲੀ ਜਾਣਾ ਤੇ ਮਗਰ ਮਗਰ ਤੋਤੇ ਨੂੰ ਮੈਂ ਗਜਾਇਆ, ਇਹ ਮਗਰ ਮਗਰ ਰਾਮ ਰਾਮ ਬੋਲੀ ਜਾਏਗਾ। ਭਾਈ ਗੁਰਦਾਸ ਜੀ ਅੱਗੇ ਪੰਕਤੀ ਲਿਖਦੇ ਨੇ, ਦੁਰਮਤ ਦੇਖ ਦਿਆਲ ਹੋਏ ਹੱਥੋਂ ਉਸ ਨੂੰ ਦਿੱਤੋ ਸਤੋਤਾ, ਲਿਵ ਲਾਗੀ ਤਿਸ ਤੋਤਿਓ ਦੁਰਮਤ ਪਾਪ ਕਲੇਵਰ ਧੋਤਾ। ਬਹਾਨਾ ਬਣਦਾ। ਜਾਪ ਸਾਹਿਬ ਦੀ ਇੱਕ ਸੌ ਨੌਵੀਂ ਪੌੜੀ ਹੈ। ਜਦੋਂ ਬੰਦੇ ਤੇ ਰੱਬ ਕਿਰਪਾ ਕਰਦਾ ਉਦੋਂ ਵੀ ਬਹਾਨਾ ਬਣਦਾ, ਜਦੋਂ ਦਿਨ ਮਾੜੇ ਹੋਣ ਪੁੱਠਾ ਕੰਮ ਹੁੰਦਾ ਉਦੋਂ ਵੀ ਬਹਾਨਾ ਬਣਦਾ। ਔਰ ਉਹ ਪੰਕਤੀਆਂ ਨੇ ਜਾਪ ਸਾਹਿਬ ਦੀਆਂ ਕਿ ਕਾਰਨ ਕੁਨਿੰਦ ਹੈ ਕਿ ਰੋਜੀ ਦਹੰਦ ਹੈ। ਜਿਸ ਵਾਹਿਗੁਰੂ ਨੇ ਰੋਜੀ ਦੇਣੀ ਉਹਨੇ ਕੋਈ ਨਾ ਕੋਈ ਵਸੀਲਾ ਬਣਾਉਣਾ, ਵਸੀਲਾ। ਮਹਾਂਪੁਰਸ਼ਾਂ ਨੂੰ ਦਇਆ ਆਈ ਤੇ ਕਹਿਣ ਲੱਗੇ ਧੀਏ ਇਸ਼ਨਾਨ ਪਾਨ ਕਰਕੇ ਤੇ ਅੱਗੇ ਅੱਗੇ ਰਾਮ ਰਾਮ ਬੋਲੀ ਤੇ ਮਗਰ ਮਗਰ ਤੋਤਾ ਬੋਲੇਗਾ। ਬਹਾਨਾ ਬਣ ਗਿਆ ਕੀ? ਲਿਵ ਲਾਗੀ ਤਿਸ ਤੋਤਿਓ ਦੁਰਮਤ ਪਾਪ ਕਲੇਵਰ ਧੋਤਾ। ਪਤਾ ਨਹੀਂ ਕਿਹੜੀ ਗੱਲ ਦਾ ਨਿੱਕਾ ਜਿਹਾ ਬਹਾਨਾ ਬਣਨਾ, ਬੰਦੇ ਦਾ ਜੀਵਨ ਬਦਲ ਜਾਏ। ਮੈਂ ਮੰਜੀ ਸਾਹਿਬ ਸਟੇਜ ਤੇ ਵੀ ਕਿਰਾਂ ਗੱਲ ਕੀਤੀ ਸੀ। ਸਾਡਾ ਤਾਇਆ ਪ੍ਰਸਾਦ ਸਿੰਘ ਸੀ ਤੇ ਉਹਦੀ ਬੇਟੀ, ਉਹਦਾ ਨਾਮ ਸੁਰਜੀਤ ਕੌਰ ਸੀ, ਜੀਤੋ ਅਸੀਂ ਕਹਿੰਦੇ ਸਾਂ। ਖੇਮਕਰਨ ਚੱਲੀ, ਉਦੋਂ ਬੀਬੀਆਂ ਚਾਦਰਾਂ ਕੱਢਦੀਆਂ ਹੁੰਦੀਆਂ ਸਨ ਸੂਤੀ ਦੀਆਂ। ਤੇ ਮੇਰੀ ਮਾਤਾ ਨੂੰ ਕਹਿਣ ਲੱਗੀ, ਚਾਚੀ ਮੈਂ ਖੇਮਕਰਨ ਚੱਲੀ ਤੇ ਕੋਈ ਮੰਗਾਉਣਾ। ਉਹ ਕਹਿਣ ਲੱਗੀ ਆਪਣੇ ਵੀਰ ਲਈ ਗੁੜਕਾ ਲਈ ਆਵੀਂ।
ਉਹ ਮੇਰੀ ਭੈਣ ਨੇ ਖੇਮਕਰਨ ਨੂੰ ਗੁੜਕਾ ਲਿਆਇਆ, ਆਨੇ ਦਾ ਆਇਆ, ਤੇ ਮੇਰੀ ਮਾਂ ਨੇ ਮੈਨੂੰ ਉਸ ਗੁੜਕੇ ਤੋਂ ਜਪਜੀ ਸਾਹਿਬ ਦੇ ਸ਼ਬਦ ਹਜ਼ਾਰੇ ਦੀ ਸੰਥਿਆ ਕਰਾਈ। ਉਹ ਵੇਖੋ ਨਿੱਕੋ ਨਿੱਕੀ ਜੀ ਲਾਗ ਲੱਗੀ, ਅੱਜ ਮੈਨੂੰ ਉਹਦਾ ਕਿੰਨਾ ਫਲ ਮਿਲਿਆ। ਮੈਂ ਉਸ ਭੈਣ ਨੂੰ ਕਦੇ ਭੁੱਲਦਾ ਨਹੀਂ ਜਿਹਨੇ ਗੁੜਕਾ ਲਿਆ ਕੇ ਦਿੱਤਾ। ਉਹ ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦਾ ਸੀ, ਪੰਜਵੀਂ ਜਮਾਤ ਵਿੱਚ। ਇਹ ਘੱਟ ਤੋਂ ਘੱਟ ਮੇਰੇ ਖਿਆਲ ਬਾਹਠ ਸਾਲ ਪੁਰਾਣੀ ਗੱਲ ਹੈ। ਬਹਾਨਾ ਬਣਦਾ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਕਹਿੰਦੇ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ। ਜਦੋਂ ਬੰਦੇ ਦੇ ਦਿਨ ਚੰਗੇ ਹੋਣ ਉਦੋਂ ਬਹਾਨਾ ਚੰਗਾ ਬਣਦਾ। ਤੋਤੇ ਦਾ ਬਹਾਨਾ ਬਣਿਆ, ਬੀਬੀ ਬੰਦਗੀ ਕਰਨ ਲੱਗ ਪਈ ਤੇ ਭਾਈ ਜੀ ਕਹਿੰਦੇ ਲਿਵ ਲਾਗੀ ਤਿਸ ਤੋਤਿਓ ਦੁਰਮਤ ਪਾਪ ਕਲੇਵਰ ਧੋਤਾ। ਕਲੇਵਰ ਦਾ ਅਰਥ ਹੈ ਸਰੀਰ। ਜਿਹੜੇ ਸਰੀਰ ਵਿੱਚ ਪਾਪ ਸਨ ਉਹ ਸਾਰੇ ਦੇ ਸਾਰੇ ਧੋਤੇ ਗਏ। ਗਈ ਬਕੁੰਠ ਬਬਾਨ ਚੜ ਨਰਕੇ ਵਿੱਚ ਨਾ ਖਾਧੋਸ ਗੋਤਾ। ਉਸ ਤੋਤੇ ਦੇ ਬਹਾਨੇ ਭਾਈ ਗੁਰਦਾਸ ਜੀ ਦੇ ਕਹਿਣ ਮੁਤਾਬਕ ਬੀਬੀ ਉਹ ਜਗ੍ਹਾ ਨੂੰ ਗਈ ਜਿੱਥੇ ਕਿਸੇ ਪ੍ਰਕਾਰ ਦਾ ਕੋਈ ਦੁੱਖ ਹੀ ਨਹੀਂ। ਬਕੁੰਠ ਦਾ ਭਾਵ ਦਾ ਜਿੱਥੇ ਕੋਈ ਦੁੱਖ ਨਾ ਹੋਵੇ, ਜਿਹਨੂੰ ਗੁਰਬਾਣੀ ਚ ਕਹਿੰਦੇ ਸਾਧ ਕੇ, ਜਿਹਨੂੰ ਕਹਿੰਦੇ ਨੇ ਬੈਕੁੰਠ ਤੋਂ ਭਾਵ ਦੁੱਖਾਂ ਤੋਂ ਰਹਿਤ ਜਗ੍ਹਾ। ਬੇਗਮਪੁਰਾ ਸ਼ਹਿਰ ਕੋ ਨਾਉ ਦੂਖ ਅੰਦੋ ਨਹੀਂ ਤੈ ਠਾਉ। ਸੋ ਇਸ ਪ੍ਰਕਾਰ ਦਾ ਸੰਤ ਹੈ ਨਾ, ਉਹਦੇ ਦਰਸ਼ਨ ਕਰਨ ਦੇ ਨਾਲ ਬੰਦੇ ਦੀ ਕਾਇਆ ਕਲਪ ਹੋ ਜਾਂਦੀ ਹੈ।